ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੰਗਠਨ ਸਿਰਜਣ ਅਭਿਆਨ ਜਿਹੜਾ ਆ ਬਲਾਕ ਪੱਧਰੀ ਲੈਵਲ ਤੇ ਜਿਹੜਾ ਬਹੁਤ ਵੱਡੀਆਂ ਮੀਟਿੰਗਾਂ ਕਾਂਗਰਸ ਵੱਲੋਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਅੱਜ ਦੂਜੀ ਮੀਟਿੰਗ, ਪਹਿਲੀ ਮੀਟਿੰਗ ਜਿਹੜੀ ਆ ਧਾਰੀਵਾਲ ਦੇ ਵਿੱਚ ਹੋਈ ਆ, ਦੂਸਰੀ ਮੀਟਿੰਗ ਜਿਹੜੀ ਭੈਣੀ ਮੀਆਂ ਖਾਂ ਦੇ ਵਿੱਚ ਬਹੁਤ ਵੱਡਾ ਇਕੱਠ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਕੀਤਾ ਜਾ ਰਿਹਾ ਹੈ। ਇਲੈਕਸ਼ਨ ਦਾ ਬਿਗਲ ਜਿਹੜਾ ਕਹਿ ਸਕਦੇ ਹਾਂ ਆਪਾਂ ਕਿ 1.5 ਸਾਲ ਪਹਿਲਾਂ ਵੱਜ ਚੁੱਕਾ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਆਓ ਕਰਦੇ ਹਾਂ ਗੱਲਬਾਤ ਬਾਜਵਾ ਸਾਹਿਬ ਦੇ ਨਾਲ।
ਸਾਡੇ ਅਬਜ਼ਰਵਰ ਭਾਰਤ ਸਿੰਘ ਸੋਲੰਕੀ ਸਾਹਿਬ ਆਏ ਨੇ। ਇਹ ਬੜੇ ਵੈਟਰਨ ਕਾਂਗਰਸਮੈਨ ਨੇ, ਯੂਨੀਅਨ ਦੇ ਮਿਨਿਸਟਰ ਰਹਿ ਚੁੱਕੇ ਨੇ, ਦੋ ਵਾਰ ਪ੍ਰਧਾਨ ਰਹਿ ਚੁੱਕੇ ਨੇ, ਪੁਰਾਣੇ ਆਪਣੇ ਮਿੱਤਰ ਨੇ। ਇਹਨਾਂ ਦੇ ਪਿਤਾ ਚਾਰ ਵਾਰ ਗੁਜਰਾਤ ਦੇ ਮੁੱਖ ਮੰਤਰੀ ਰਹੇ ਨੇ। ਠੀਕ। ਹਿੰਦੁਸਤਾਨ ਦੇ ਫੋਰਨ ਮਿਨਿਸਟਰ ਰਹੇ ਨੇ। ਬੜਾ ਵੱਡਾ ਨਾਂ ਹੈ। ਜਿਹੜਾ ਸੰਗਠਨ ਮਜ਼ਬੂਤੀ ਦਾ ਕੰਮ ਕਾਂਗਰਸ ਨੇ ਚਲਾਇਆ, ਉਹਦੇ ਵਾਸਤੇ ਆਏ ਨੇ। ਪਹਿਲੇ ਪ੍ਰਧਾਨ ਇਹੋ ਜਿਹਾ ਚੁਣਨਾ ਜਿਹੜਾ ਸਾਰੇ ਹਲਕਿਆਂ ਵਿੱਚ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਕੰਮ ਕਰੇ। ਫਿਰ ਅਸੀਂ ਇਹ ਹੌਲੀ ਹੌਲੀ ਬਲਾਕ, ਬਲਾਕਾਂ ਤੋਂ ਫਿਰ ਬੂਥ, ਕਿਉਂਕਿ ਜਿਹੜੀ ਹੁਣ ਵੋਟ ਚੋਰੀ ਦਾ ਮਸਲਾ ਸਾਡੇ ਲੀਡਰ ਰਾਹੁਲ ਗਾਂਧੀ ਜੀ ਉਠਾ ਰਹੇ ਨੇ, ਉਹ ਤਾਂ ਹੀ ਰੁਕ ਸਕਦਾ ਹੈ ਜੇ ਚੋਰ ਮੋਰੀ ਬੰਦ ਕੀਤੀ ਜਾਏ। ਤੇ ਚੋਰ ਮੋਰੀ ਹੈ ਇਲੈਕਸ਼ਨ ਦੀ ਜਿਹੜੀ ਵੋਟਰ ਲਿਸਟ। ਜੇ ਬੂਥ ਲੈਵਲ ਤੇ ਬੈਠਾ ਬੰਦਾ ਵੇਖਦਾ ਟਾਈਮ ਪਰ ਕਿ ਅਸੀਂ ਆਪਣੀਆਂ ਵੋਟਾਂ ਜਿਹੜੀਆਂ ਰਹਿੰਦੀਆਂ ਉਹ ਬਣਾ ਲਈਏ ਤੇ ਜਾਅਲੀ ਵੋਟਾਂ ਬਣਨ ਨਾ ਦਈਏ। ਤੁਸੀਂ ਕੱਲ੍ਹ ਵੇਖੋ, ਰਾਹੁਲ ਜੀ ਨੇ ਦੱਸਿਆ, ਇੱਕ ਔਰਤ ਬਜ਼ੁਰਗ ਜਿਹੜੀ ਸੀ, ਉਹ ਟੀਵੀ ਤੇ ਪੇਸ਼ ਕੀਤੀ ਗਈ, ਉਹਨੇ ਦੱਸਿਆ ਜੀ ਕਿ ਮੇਰਾ ਟੈਲੀਫੋਨ ਇਸਤੇਮਾਲ ਕੀਤਾ ਗਿਆ, ਨਾ ਮੈਨੂੰ ਪਤਾ, ਨਾ ਮੈਂ ਕਿਸੇ ਦੀ ਕੰਪਲੇਂਟ ਕੀਤੀ, ਬਟ ਉਹਦੀ ਕੰਪਲੇਂਟ ਤੇ 12 ਵੋਟਾਂ ਕੱਟੀਆਂ ਗਈਆਂ। ਤੇ ਕੱਟਣ ਵਾਲੇ ਨੂੰ ਇਹ ਨਹੀਂ ਪਤਾ ਸਾਨੂੰ ਵੋਟ, ਉਹ ਰਹਿਣ ਵਾਲੇ ਉੱਥੋਂ ਦੇ ਨੇ, ਵੋਟਾਂ ਕੱਟਤੀਆਂ। ਤੇ ਸ਼ਿਕਾਇਤ ਜਿਹਦੇ ਤੋਂ ਕਰਵਾਈ ਹੈ, ਉਸ ਫੋਨ ਵਾਲੇ ਨੂੰ ਪਤਾ ਹੀ ਨਹੀਂ ਉਹਦਾ, ਸਮਝੋ ਉਹਦਾ ਮਤਲਬ ਜਿਹੜੇ OTPs ਵੀ ਨੇ, ਟੈਲੀਫੋਨ ਵੀ ਨੇ, ਇਹਨਾਂ ਸਾਰਿਆਂ ਦੇ ਵਿੱਚ ਵੀ ਵੱਡੇ ਪੈਮਾਨੇ ਤੇ ਟੈਕਨੋਲੋਜੀ ਦੇ ਨਾਲ ਹੇਰਾਫੇਰੀ ਤੇ ਚੋਰੀ ਹੋ ਰਹੀ। ਤਾਂ ਅਸੀਂ ਕਾਂਗਰਸ ਦੇ ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ, ਹੁਣ ਸੰਮਤੀ ਦੀਆਂ ਇਲੈਕਸ਼ਨਾਂ ਆਣੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਆਣੀਆਂ, ਉਸ ਤੋਂ ਬਾਅਦ ਸਾਡੀ ਮਿਊਨਿਸਪੈਲਿਟੀ ਦੀਆਂ ਇਲੈਕਸ਼ਨਾਂ ਆਣੀਆਂ। ਉਸ ਤੋਂ ਪਹਿਲੇ ਪਹਿਲੇ ਬਿਲਕੁਲ ਵੇਖੋ, ਚੌਂਕੀ ਦਾ ਉਹੀ ਪਿੰਡ ਬਚਦਾ ਜਿੱਥੋਂ ਦਾ ਚੌਂਕੀਦਾਰ ਰਾਤ ਦੇ ਵਕਤ ਚੰਗੀ ਤਰ੍ਹਾਂ ਪਹਿਰਾ ਦਿੰਦਾ। ਇਹ ਵੀ ਪਹਿਰੇ ਦੀ ਖੇਡ ਹੀ ਹੈ। ਭਾਜਪਾ ਇਸ ਟਾਈਮ ਵੇਖੋ, ਆਹ ਜਿਹੜੀ ਆਪ, ਇਹਦਾ ਤੇ ਕੰਮ ਨਿਬੜ ਗਿਆ। ਹੁਣ ਜਿਹੜੀ ਭਾਜਪਾ ਹੈ, ਇਹ ਹੁਣ ਜਿਹੜਾ ਕੇਜਰੀਵਾਲ ਤੇ ਮਾਨ ਦੇਣਾ ਲੈਣਾ ਕੁਝ ਨਹੀਂ। 20,000 ਕਰੋੜ ਦਾ ਨੁਕਸਾਨ ਸੀ, 1600 ਕਰੋੜ ਰੁਪਈਆ ਦੇ ਕੇ ਗਏ, ਜਿਹੜਾ ਨਿਰਾ 8% ਬਣਦਾ। ਉਹ ਵੀ ਅਜੇ ਪੈਸਿਆਂ ਦੀ ਇੱਕ ਕਿਸ਼ਤ ਆਈ, ਪਤਾ ਨਹੀਂ ਦੂਜੀਆਂ ਕਦੋਂ ਕੁ ਆਣੀਆਂ। ਤੋ ਇਸ ਗੱਲ ਕਾਰਨ ਅਸੀਂ ਆਪਣਾ ਘਰ ਮਜ਼ਬੂਤ ਕਰ ਰਹੇ।
ਜਿਸ ਤਰ੍ਹਾਂ ਪੁਰਾਣੇ ਵਕਤ ਦੇ ਵਿੱਚ ਪਿੰਡਾਂ ਦੇ ਆਲੇ ਦੁਆਲੇ ਤੁਹਾਨੂੰ ਪਤਾ ਹੈ ਕਿਲ੍ਹਾਬੰਦੀ ਕੀਤੀ ਜਾਂਦੀ ਸੀ। ਕਿਲ੍ਹਾਬੰਦੀ ਹੁੰਦੀ ਸੀ ਬਾਹਰਲਿਆਂ ਵਾਸਤੇ, ਜੇ ਕੋਈ ਰਾਤ ਨੂੰ ਸੁੱਤੇ ਬਰਾਤੇ ਆਏ ਤੇ ਅਸੀਂ ਉਹਦਾ ਮੁਕਾਬਲਾ ਕਰ ਸਕੀਏ। ਇਹ ਵੀ ਕਿਲ੍ਹੇਬੰਦੀ। ਜੇ ਅਸੀਂ ਆਪਣੀ ਕਨਸਟੀਟਿਊਸ਼ਨ, ਸੰਵਿਧਾਨ ਨੂੰ ਬਚਾਉਣਾ ਹੈ, ਜੇ ਅਸੀਂ ਆਪਣੇ ਫੰਡਾਮੈਂਟਲ ਰਾਈਟ ਬਚਾਣੇ ਨੇ, ਜੇ ਆਪਣੀ ਅਸੀਂ ਵੋਟ ਬਚਾਣੀ ਹੈ, ਜੇ ਇਹਨਾਂ ਚੋਰਾਂ ਤੋਂ ਤੇ ਡਕੈਤਾਂ ਤੋਂ ਬਚਣਾ ਹੈ, ਤੇ ਸਾਨੂੰ ਜ਼ਰੂਰਤ ਹੈ ਕਿ ਅਸੀਂ ਆਪਣਾ ਜਿਹੜਾ ਥੱਲੇ ਕਿਲ੍ਹਾਬੰਦੀ ਜਿਹੜੀ ਹੈ ਬੂਥ ਲੈਵਲ ਤੇ ਉਹ ਮਜ਼ਬੂਤ ਕਰੀਏ, ਬੰਦਿਆਂ ਨੂੰ ਨਾਲ ਜੋੜੀਏ, ਜਿਹੜੇ ਨਾਲ ਨੇ ਉਹਨਾਂ ਨੂੰ ਮਜ਼ਬੂਤੀ ਨਾਲ ਨਾਲ ਰੱਖੀਏ ਤੇ ਜਿਹੜੇ ਨਹੀਂ ਨਾਲ ਉਹਨਾਂ ਨੂੰ ਗਲਾਵੇ ਵਿੱਚ ਲੈ ਕੇ ਆ ਸਾਡੀ।
ਬਾਜਵਾ ਸਾਹਿਬ, 2023 ਦੇ ਹੜ੍ਹਾਂ ਤੋਂ ਬਾਅਦ ਜਿਹੜਾ ਬੇਟ ਇਲਾਕੇ ਦੀਆਂ ਸੜਕਾਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ। ਗੰਨੇ ਦਾ ਸੀਜ਼ਨ ਜਿਹੜਾ ਉੱਤੋਂ ਆ ਗਿਆ, ਕਿਸਾਨਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਇਹਦੇ ਬਾਰੇ ਕੀ ਕਹਿਣਾ?
ਵੇਖੋ, ਆ ਤੁਹਾਨੂੰ ਪਤਾ ਅੱਜ ਤੋਂ 3-4 ਦਿਨ ਬਾਅਦ ਸੈਸ਼ਨ ਇਹਨਾਂ ਨੇ ਬੁਲਾਇਆ, ਸੈਸ਼ਨ ਵਿੱਚ ਫੇਰ ਲੰਮੇ ਪਾਵਾਂਗੇ। ਬਟ ਫਰਾਡ ਨੇ, ਝੂਠੇ ਨੇ, ਸਪੈਸ਼ਲ ਸੈਸ਼ਨ ਦਾ ਨਾਂ ਦੇ ਦੇ ਨਿਕਲਣ ਪਾਉਣ ਨੂੰ ਵਿੱਚੋਂ ਕੁਝ ਵੀ ਨਹੀਂ। ਡਰਾਮਾ ਕਰਨਗੇ, ਰੋਣ ਪਿੱਟਣ ਕਰਨਗੇ। ਜਿਹੜੀ ਤੁਹਾਨੂੰ ਪਤਾ ਸਟੇਜ ਆਰਟਿਸਟ ਹੈ, ਸਟੇਜ ਤੇ ਆ ਕੇ ਆਰਟਿਸਟਰੀ ਕਰੇਗਾ, ਝੂਠ ਬੋਲੇਗਾ, ਸੱਚ ਬੋਲੇਗਾ, ਫਰਿਆਦ ਕਰੇਗਾ ਪੰਜਾਬੀਆਂ ਨੂੰ ਦੁਨੀਆ ਭਰ 'ਚ ਕਿ ਮੈਨੂੰ ਕੋਈ ਫੰਡ ਘੱਲੋ। ਤੇ ਤੁਹਾਨੂੰ ਪਤਾ ਹੀ ਹੈ ਜਿਹੜੇ ਪਹਿਲੇ ਸੀ ਉਹਦੇ ਲੱਗੇ ਨਹੀਂ, ਜਿਹੜੇ ਹੁਣ ਘੱਲੋਗੇ ਇਹਨਾਂ ਦਾ ਕੀ ਹੋਣਾ ਤੁਹਾਨੂੰ ਆਪ ਹੀ ਪਤਾ ਹੈ।
ਪਿਛਲੀ ਵਾਰੀ ਕਾਫੀ ਲੁੱਟ ਹੋਈ ਝੋਨੇ ਦੀ, ਐਰਕੀ ਵਾਰੀ ਵੀ ਉਹੀ ਪੋਜੀਸ਼ਨ ਆ। ਸ਼ਾਇਦ ਪਿਛਲੀ ਵਾਰੀ 100 ਰੁਪਏ ਕੱਟ ਲੱਗਾ, ਐਰਕਾਂ 500 ਲੱਗੇ ਜੀ। ਜਿੱਦਾਂ ਦੀ ਝੋਨੇ ਦੀ
ਪਿਛਲੀ ਵਾਰ ਸਰਪੰਚ ਸਾਹਿਬ 200 ਤੋਂ 300 ਰੁਪਈਆ ਕੱਟ ਲੱਗਾ ਸੀ।
100 ਰੁਪਏ ਤੇ ਸਪੈਸ਼ਲ ਰੱਖ ਹੀ ਦਿੱਤਾ ਇਹਨਾਂ।
ਇਹਨਾਂ ਨੇ ਤੇ ਕਰਨਾ ਹੀ ਕਰਨਾ। ਜਿਹੜੀ ਚੋਰਾਂ ਦੀ ਸਰਕਾਰ ਹੋਏ, ਜੇ ਉਹ ਚੋਰੀ ਨਾ ਕਰੇਗੀ ਤੇ ਕਰੇਗਾ ਕੌਣ?
ਇੱਕ ਸਰਪੰਚਾਂ ਕੋਲੋਂ 5% ਵਾਪਸ ਮੰਗਵਾ ਲਏ ਆ ਪੇਮੈਂਟ ਮੌਜੂਦਾ ਸਰਕਾਰ ਨੇ।
ਕਿਹੜੀ ਗੱਲ?
ਗ੍ਰਾਂਟਾਂ ਵਿੱਚੋਂ, ਪੰਚਾਇਤ ਦੀਆਂ ਗ੍ਰਾਂਟਾਂ ਵਿੱਚ 5% ਕਹਿੰਦੇ ਸਰਕਾਰ ਨੂੰ ਵਾਪਸ ਭੇਜੋ।
ਇਹਨਾਂ ਨੇ ਤੁਹਾਨੂੰ ਘੱਲਣਾ ਹੀ ਕੁਝ ਨਹੀਂ, 5% ਹੀ ਮੰਗਾਏ ਨੇ, 95 ਆ ਗਏ ਨੇ।
ਜਿਹੜੇ ਮੌਜੂਦਾ ਪੰਚਾਇਤਾਂ ਕੋਲ ਗ੍ਰਾਂਟ ਪਈ ਉਹਦੇ ਵਿੱਚੋਂ ਵਾਪਸ ਮੰਗਾ ਲਏ।
ਮੈਂ ਉਹੀ ਦੱਸੀ ਜਾਂਦਾ, ਇਹਨਾਂ ਮੰਗਾ ਲੈਣਾ ਸਾਰਾ ਕੁਝ। ਉਹ ਇਹ ਵੀ ਗ੍ਰਾਂਟ ਸਾਰੀ ਪਿਛਲੀ ਪਈ ਕਾਂਗਰਸ ਦੇ ਟਾਈਮ, ਕੋਈ ਇੱਕ ਚੁਆਨੀ ਇਹਨਾਂ ਨੇ ਨਹੀਂ ਲਿਆਂਦੀ। ਜਿਹੜਾ 9041 ਕਰੋੜ ਰੁਪਈਆ ਮਾਰਚ 31 ਨੂੰ 2023 ਨੂੰ ਜਿਹੜਾ ਸਪੈਸ਼ਲ ਉੱਤੋਂ ਗ੍ਰਾਂਟਾਂ ਆਉਂਦੀਆਂ ਸੀ ਨੈਚੁਰਲ ਕਲੈਮਿਟੀ ਦੀ, ਉਹ ਛੱਕ ਗਏ ਨੇ। ਇਹਨਾਂ ਨੇ ਤੇ ਪੂੰਝਾ ਫੇਰਿਆ ਜੀ। ਹਰ ਗਰੀਬ ਦੀ ਜੇਬ 'ਚ, ਹਰ ਆਦਮੀ ਦੀ ਜੇਬ 'ਚ ਇਹਨਾਂ ਹੱਥ ਪਾਇਆ ਜੀ। ਇਹਨਾਂ ਦੇ ਬਾਹਰਲੇ ਆਪਣੇ NRI ਠੱਗਣ ਤੋਂ ਕਦੀ ਭੈੜੇ ਨਹੀਂ ਪਏ ਜੀ। ਹੁਣ ਫੇਰ ਅਪੀਲ ਕਰਤੀ ਹੈ ਮੈਨੂੰ ਘੱਲੋ, ਤੈਨੂੰ ਘੱਲ ਕੇ ਤੇ ਪਹਿਲੇ ਅੱਗੇ ਕੁਝ ਨਹੀਂ ਲੱਗਾ, ਤੈਨੂੰ ਘੱਲ ਕੇ ਗਾਂਹ ਕੀ ਲੱਗਣਾ ਜੀ? ਇਹਨਾਂ ਨੂੰ ਤਾਂ ਪਤਾ ਕਿ ਇਹਨਾਂ ਦਾ ਟਾਈਮ ਓਵਰ ਹੈ। ਇਹ ਤੇ ਸਮਝੇ ਜਿੱਥੋਂ ਵੀ ਜੋ ਕੁਝ ਆ ਜਾਏ ਸਾਂਭੋ ਤੇ ਤੁਰਦੇ ਬਣੀਏ। ਮੇਰੀ ਸਾਰਿਆਂ ਨੂੰ ਅਪੀਲ ਇਹ ਹੋਏਗੀ ਕਿ ਸਿੱਧੇ ਤੌਰ ਜਿਹਨੇ ਮਦਦ ਕਰਨੀ ਹੈ ਉਹ ਕਿਰਪਾ ਕਰਕੇ ਆਪ ਔਨ ਗਰਾਊਂਡ ਜਾਓ, ਜਿਹੜੇ ਜਿਹੜੇ ਗਰੀਬ ਦੀ ਮਦਦ ਕਰਨੀ ਉਹਦੇ ਸਿੱਧੇ ਅਕਾਊਂਟ 'ਚ ਪੈਸੇ ਪਾਓ, ਇਹਨਾਂ ਨੂੰ ਵਿਚੋਲਿਆਂ ਨੂੰ ਵਿੱਚ ਨਾ ਪਾਓ।
ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਲਕੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤਗੜੇ ਹੋਵੋ, ਲਾਮਬੰਦ ਹੋਵੋ, ਆਂਦਾ ਟਾਈਮ ਤੁਹਾਡਾ, ਆਪਣਾ ਟਾਈਮ ਹੈਗਾ, ਸਾਰਾ ਕੁਝ ਕਰ ਦਾਂਗੇ। ਗੁੰਮਰਾਹ ਨਾ ਹੋਵੋ, ਕੋਈ ਕਿਸੇ ਮਾੜੇ ਅਨਸਰ ਪਿੱਛੇ ਲੱਗੋ ਨਾ। ਚੰਗੇ ਆਦਮੀਆਂ ਦਾ, ਜਿਨ੍ਹਾਂ ਦਾ ਅਕਸ ਸਾਫ਼ ਹੈ, ਜਿਨ੍ਹਾਂ ਨੇ ਸਿਆਸਤ ਸਾਫ਼ ਸੁਥਰੀ ਕੀਤੀ ਹੈ, ਜਿਨ੍ਹਾਂ ਨੇ ਕੰਮ ਕਰਕੇ ਵਿਖਾਇਆ ਇੱਥੇ, ਜਿਨ੍ਹਾਂ ਦੀਆਂ ਬਣਾਈਆਂ ਸੜਕਾਂ ਤੇ ਅਜੇ ਤੱਕ ਇੰਨੇ ਸਾਲਾਂ ਵਿੱਚ ਇਹ ਰੋੜੀ ਤੇ ਲੁੱਕ ਵੀ ਨਹੀਂ ਪਾ ਸਕੇ, ਉਹੀ ਟਾਈਮ ਲੈ ਕੇ ਆਓ, ਮੂੰਹ ਸ਼ਕਲ ਬਦਲ ਦਾਂਗੇ ਸਾਰੇ ਪੰਜਾਬ ਦੀ। ਆਪਣੇ ਹਲਕੇ ਦੀ ਤੇ ਬਦਲਣੀ ਬਦਲਣੀ, ਸਾਰੇ ਪੰਜਾਬ ਦੀ ਸ਼ਕਲ ਬਦਲੇਗੀ। ਕਿਸੇ ਚੰਗੇ ਲੀਡਰ ਨੂੰ ਲਿਆਉਣ ਦੀ ਲੋੜ ਹੈ, ਜਿਹਦੇ ਵਿੱਚ ਐਜੂਕੇਸ਼ਨ ਹੋਏ, ਜਿਹਦੇ ਵਿੱਚ ਤਜਰਬਾ ਹੋਏ, ਜਿਹਦੇ ਵਿੱਚ ਜਾਨ ਹੋਏ ਸੈਂਟਰ ਨਾਲ ਲੜਨ ਦੀ।
गांव-गांव, गली-गली, नुक्कड़, युवाओं से लेके सभी के पास जाए और ये विचारधारा जो दूसरी पार्टियां, खास करके अलगाववादी लोगों की बात के सामने लोगों को समझा के, जोड़ के, नीचे से, गांव स्तर से, ब्लॉक लेवल से, बूथ लेवल से कार्यकर्ता की आवाज वो जिला प्रधान के बारे में सुनने के लिए ऑब्जर्वर लगाए हैं हर जिले में। वो हर ब्लॉक में जाएंगे, सबको सुनेंगे और उन सब की बातों बना के, सुन के छह नामों की एक सूची वो हाई कमांड को बताएंगे और पूरे पंजाब के लिए उन सब बातों में से जिला प्रधान का निर्णय किया जाएगा और उसको अधिकार, ताकत दी जाएगी जिला प्रधान को और उसकी कार्यान्वित स्थिति को तय किया जाएगा।
सुनने में आ रहा है कि जैसे बिहार में अब वोटों का बड़े पद्धर पर जो काटी जा रही है विरोधी धिर की, ये पंजाब में भी ऐसा करने जा रहे हैं।
अब मैं समझा नहीं, वो वोट चोरी की बात कर रहे हैं?
हाँ, हाँ।
देखिए, पहले तो पूरे देश की जनता को धीरे धीरे ये लगा कि हमारे एमपी साहब है, तीन बार चुन के आए, बाकी लोग भी लड़े हैं चुनाव। लोग कहते हमने कांग्रेस पार्टी को वोट दिया, लेकिन उनका वोट भी नहीं मिला। तो पहले ईवीएम की बात चली, पर उनके बारे में भी कोर्ट तक गए, बहुत सारी बातें हुई, लेकिन वो प्रूफ कर नहीं पाए। पर लेकिन जब वोट चोरी की बात में राहुल जी ने कर्नाटक का एग्जाम्पल लेके और उसके बाद हमारे गुजरात में भी भारतीय जनता पार्टी का अध्यक्ष सीआर पाटिल है, वो सीआर पाटिल की कॉन्स्टिट्यूंसी में भी ये पकड़ा और अभी हरियाणा और बाकी स्टेट में भी ये बात को पकड़ा जाएगा। तो कहने का मतलब, भारतीय जनता पार्टी लोगों ने दिए हुए वोट के बदले गलतियां करके, चोरियां करके ये चुनाव जीती है।
और इसलिए एसआईआर की बात इलेक्शन कमीशन ने जो बिहार में निकाली, उसके सामने जो लड़ाई शुरू की राहुल जी ने, हमारे इंडिया अलायंस ने, तो उसका जवाब मिला और अभी उसके लिए ठीक ठाक करने के लिए इलेक्शन काम कर रही है और हमारी पार्टी भी इस बारे में बड़ी पक्की नज़र से देख रही है। पंजाब में भी हमारा ये संगठन हम इसलिए मजबूत कर रहे हैं कि आने वाले समय में बीएलए बना के हमारे जो वोटर्स हैं, मत।